ਸਾਡੀ ਚੈੱਕ ਸੂਟ ਦੀ ਸੇਲ ਚੱਲ ਹੀ ਰਹੀ ਹੈ। 4.5 ਮੀਟਰ ਦਾ ਇੱਕ ਸੂਟ ਮਿਲੂਗਾ 150 ਰੁਪਏ ਦਾ, ਪਰ ਜੇ ਤੁਸੀਂ ਤਿੰਨ ਸੂਟ ਲਓਗੇ ਤਾਂ 400 ਰੁਪਏ ਦੇ। ਇਸੇ ਤਰ੍ਹਾਂ ਅਗਰ 5 ਮੀਟਰ ਵਾਲਾ ਇੱਕ ਸੂਟ ਲਓਗੇ ਤਾਂ 180 ਰੁਪਏ ਦਾ, ਅਗਰ ਤਿੰਨ ਸੂਟ ਲਓਗੇ ਤਾਂ 450 ਰੁਪਏ। ਇਹ ਚੀਜ਼ ਪਲੀਜ਼ ਨੋਟ ਕਰ ਲਓ ਜੀ।
ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ, ਪਰ ਉਸ ਤੋਂ ਪਹਿਲਾਂ ਦੋ ਤਿੰਨ ਗੱਲਾਂ ਸਮਝ ਲਓ। ਕਈ ਭੈਣ ਭਾਈਆਂ ਦੇ ਮੈਸੇਜ ਆਉਂਦੇ ਆ, ਕਮੈਂਟਸ ਆਉਂਦੇ ਆ, ਐਡਰੈਸ ਦੱਸੋ ਜੀ। ਐਡਰੈਸ ਹੈ ਗੜ੍ਹਸ਼ੰਕਰ ਤੋਂ ਅਨੰਦਪੁਰ ਰੋਡ ਹੈ। ਗੜ੍ਹਸ਼ੰਕਰ ਤੋਂ 12 ਕਿਲੋਮੀਟਰ ਅੱਗੇ ਆ ਕੇ, ਅਨੰਦਪੁਰ ਰੋਡ ਵਾਲੇ ਤੇ ਅੱਗੇ ਆ ਕੇ ਪੋਜੇਵਾਲ ਸਰਾਂ ਇੱਕ ਅੱਡਾ ਆਂਦਾ, ਉੱਥੇ ਕਟਵਾਰਾ ਰੋਡ, ਉੱਥੇ ਹੀ ਅੱਡੇ ਦੇ ਵਿੱਚ ਇੱਕ ਕਟਵਾਰਾ ਰੋਡ ਹੈ, ਉੱਥੇ ਸਾਡੀ ਸ਼ਾਪ ਹੈ ਜੀ। ਇਹ ਸਭ ਤੋਂ ਪਹਿਲਾਂ ਸਮਝ ਲਓ, ਕਿਉਂਕਿ ਕਸਟਮਰ ਨੂੰ ਕਈ ਵਾਰ ਨਹੀਂ ਆਉਂਦਾ। ਆਣਾ ਗੜ੍ਹਸ਼ੰਕਰ ਤੋਂ ਅਨੰਦਪੁਰ ਰੋਡ ਵਾਲੇ ਤੇ ਹੈ। ਵੈਸੇ ਸਾਡਾ ਜ਼ਿਲ੍ਹਾ ਪੈਂਦਾ ਹੈ ਨਵਾਂ ਸ਼ਹਿਰ, ਜਿਹਨੂੰ ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਆ ਜੀ। ਇਹ ਚੀਜ਼ ਸਭ ਤੋਂ ਜ਼ਰੂਰੀ ਮੈਂਸ਼ਨ ਹੋ ਗਈ ਹੈ। ਦੂਸਰੀ ਇੱਕ ਚੀਜ਼ ਹੋਰ ਹੈ, ਬਹੁਤ ਵਾਰ ਕਸਟਮਰ ਵੀਡੀਓ ਦੇਖ ਕੇ ਬਹੁਤ ਦੂਰ ਤੋਂ ਆ ਜਾਂਦਾ। ਪਲੀਜ਼ ਇੱਕ ਚੀਜ਼ ਸਮਝ ਲਓ, ਸਾਡੇ ਪਾਸ ਬਹੁਤ ਬੜੇ ਦੁਕਾਨਦਾਰ ਨਹੀਂ, ਕੁਝ ਆਈਟਮਾਂ ਇਸ ਤਰ੍ਹਾਂ ਦੀਆਂ ਖਰੀਦਦੇ ਆ ਕਿ ਰੇਟ ਉਹ ਵੇਚਣੇ ਜਿਹੜੇ ਕਿਤੇ ਨਾ ਮਿਲਣ। ਠੀਕ ਹੈ ਜੀ। ਬਹੁਤ ਵਾਰ ਗਾਹਕ ਆਪਣੇ ਵਕਤ ਤੇ ਇਹ ਸੋਚ ਲੈਂਦਾ ਕਿ ਪਤਾ ਨਹੀਂ ਉੱਥੇ ਕਿੰਨਾ ਕੁਝ ਹੋਣਾ। ਦੇਖੋ, ਨਾਰਮਲ ਜਿਹੇ ਦੁਕਾਨਦਾਰ ਹਾਂ, ਬਹੁਤ ਬੜੇ ਵੀ ਨਹੀਂ ਹਾਂ। ਹਾਂ, ਰੇਟ ਸਹੀ ਮਿਲਣੇ। ਇਹ ਨਾ ਸੋਚ ਕੇ ਆਓ ਕਿ ਇੱਕ ਸੂਟ ਲੈਣ ਆਏ ਆ ਕਿ ਤੁਹਾਨੂੰ ਆਪਾਂ ਹਰ ਇੱਕ ਚੀਜ਼ ਪੂਰੀ ਦੁਕਾਨ ਖੋਲ ਕੇ ਦਿਖਾ ਦੇਣੀ, ਇਹ ਸਾਡੇ ਲਈ ਔਖਾ। ਵੀਡੀਓ ਬਣਾਉਣ ਦਾ ਅਸਲੀ ਮਕਸਦ ਆਹੀ ਹੈ, ਜਿਨ੍ਹਾਂ ਨੇ ਇੱਕ ਸੂਟ ਲੈਣਾ ਹੈ ਉਹ ਆਪਣੇ ਵੀਡੀਓ ਦੇ ਵਿੱਚ ਦੇਖਣ ਜੀ। ਅਗਰ ਉਹਨਾਂ ਨੂੰ ਪਸੰਦ ਹੈ ਇੱਕ ਸੂਟ ਮੰਗਵਾ ਲਓ। ਆਨਲਾਈਨ ਸਾਡੀ ਸਰਵਿਸ ਹੈ, 60 ਰੁਪਏ 1 ਕੇਜੀ ਦੀ ਸ਼ਿਪਿੰਗ ਹੈ ਆਲ ਇੰਡੀਆ ਦੇ ਵਿੱਚ। ਤੁਸੀਂ ਇੱਕ ਸੂਟ ਮੰਗਵਾਓ, ਤੁਹਾਨੂੰ ਉਹ ਸੂਟ ਸਹੀ ਲੱਗੇ, ਰੇਟ ਸਹੀ ਲੱਗੇ, ਫਿਰ ਅਗਰ ਮਨ ਕਰਦਾ ਫਿਰ ਆ ਜਾਓ ਜ਼ਿਆਦਾ ਸੂਟ ਲੈਣ ਲਈ। ਇੱਕ ਸੂਟ ਲੈਣ ਲਈ ਬਹੁਤ ਦੂਰ ਤੋਂ ਨਾ ਆਓ। ਮੰਨ ਲਓ ਤੁਸੀਂ 60, 70, 80 ਕਿਲੋਮੀਟਰ ਤੇ ਜਾਂ 100 ਕਿਲੋਮੀਟਰ ਤੇ ਆਏ ਹੋ, ਇਸ ਲਈ ਤੁਹਾਨੂੰ ਔਖਾ ਹੋ ਜਾਂਦਾ। ਮੇਰੇ ਨੇੜੇ ਦੇ ਏਰੀਆ ਵਾਲੇ ਜਿਹੜੇ ਆਉਂਦੇ ਉਹਨਾਂ ਨੂੰ ਸਭ ਨੂੰ ਪਤਾ ਹੀ ਹੈ ਜੀ। ਆਨਲਾਈਨ ਦਾ ਅਸਲੀ ਮਕਸਦ ਸਾਡਾ ਹੈ। ਲਓ ਜੀ, ਅੱਜ ਸ਼ੁਰੂ ਕਰਦੇ ਹਾਂ ਅੱਜ ਦੇ ਰੇਟ। ਬਹੁਤ ਅੱਛੇ ਰੇਟ ਹੈ। ਦੂਜਾ ਐਤਵਾਰ ਔਰ ਚੌਥਾ ਐਤਵਾਰ ਸਾਡੀ ਦੁਕਾਨ ਬੰਦ ਹੁੰਦੀ ਹੈ। ਜਿਹੜੇ ਵੀ ਮਹੀਨੇ ਦਾ ਦੂਜਾ ਐਤਵਾਰ ਔਰ ਚੌਥਾ ਐਤਵਾਰ ਆਂਦਾ, ਉਸ ਐਤਵਾਰ ਹੀ ਸਾਡੀ ਦੁਕਾਨ ਬੰਦ ਹੁੰਦੀ ਹੈ। ਬਾਕੀ ਐਤਵਾਰ ਤੁਸੀਂ ਸਾਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ ਕਿ ਦੁਕਾਨ ਖੁੱਲੀ ਹੈ ਜਾਂ ਨਹੀਂ। ਹੁਣ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਲਓ ਜੀ, ਸਭ ਤੋਂ ਪਹਿਲਾਂ ਦੇਖੋ, ਪੀਸੀ ਕਾਟਨ ਨਹੀਂ, ਲੀਜ਼ੀ ਬੀਜ਼ੀ ਆ ਗਈ ਹੈ। 4.5 ਮੀਟਰ ਸੂਟ ਜੀ। ਰੰਗ ਦੇਖੋ ਕਿੰਨੇ ਸੋਹਣੇ ਹੈ। 4.5 ਮੀਟਰ ਸੂਟ ਆਣਾ ਜੀ, ਚਾਰ ਚਾਰ ਕਲਰ ਆਣੇ ਹੈ। ਰੰਗ ਸਿੱਟਦੇ ਜਾਓ। ਇਸ ਸੂਟ ਦਾ ਪ੍ਰਾਈਸ ਕਰ ਦਿੱਤਾ ਗਿਆ ਹੈ ਜੀ 230 ਰੁਪਏ ਦਾ ਇੱਕ ਸੂਟ। ਅਗਰ ਤੁਸੀਂ ਦੋ ਸੂਟ ਲੈ ਲਏ ਤਾਂ 450 ਰੁਪਏ ਦੇ ਦੋ ਸੂਟ, 4.5 ਮੀਟਰ ਵਾਲੇ 450 ਦੇ ਦੋ ਸੂਟ ਮਿਲ ਜਾਣੇ ਆ। ਡਿਜ਼ਾਈਨ, ਕੱਪੜਾ ਸਾਰਾ ਹੀ ਬਹੁਤ ਵਧੀਆ ਹੈ। ਸਾਰੇ ਹੀ ਸੂਟ ਜਿਹੜਾ 300 ਰੁਪਏ ਦਾ ਅਸੀਂ ਸੂਟ ਵੇਚ ਰਹੇ ਹਾਂ ਉਹ ਹੈ 60 ਰੁਪਏ ਮੀਟਰ ਕੱਪੜੇ ਦੇ ਹਿਸਾਬ ਦੇ ਨਾਲ ਵੀ 217 ਰੁਪਈਆਂ ਦਾ 4.5 ਮੀਟਰ ਕੱਪੜਾ ਬਣਨਾ ਚਾਹੀਦਾ ਹੈ। ਪਰ ਮੈਂ ਸਪੈਸ਼ਲ ਡਿਸਕਾਊਂਟ ਕੀਤਾ ਤੁਹਾਡੇ ਲਈ ਫੁੱਲ ਟੂ ਫੁੱਲ। ਇਸ ਰੇਟ ਦੇ ਵਿੱਚ ਇਹ ਮਾਲ ਨਹੀਂ ਮਿਲ ਸਕਦਾ ਹੈ ਕਿਤੇ ਵੀ ਜੀ।
ਪ੍ਰਾਈਸ ਦੇਖੋ। ਬੇਨਤੀ ਬਸ ਆਹੀ ਹੈ ਕਿ ਅਗਰ ਤਾਂ ਕੱਪੜਾ ਸਿਰਫ ਦੇਖਣ ਦਾ ਸ਼ੌਂਕ ਹੈ ਤਾਂ ਵੀਡੀਓ 'ਚ ਦੇਖੋ ਜਿੰਨਾ ਮਰਜ਼ੀ, ਅਗਰ ਖਰੀਦਣਾ ਤਾਂ ਜ਼ਰੂਰ ਆਓ, welcome ਹੈ ਜੀ। ਟਾਈਮ ਪਾਸ ਦੇ ਲਈ ਆਪਣੇ ਪਾਸ ਕੋਈ ਜਗ੍ਹਾ ਨਹੀਂ ਹੈ, ਕਿਉਂਕਿ ਜਗ੍ਹਾ ਦੁਕਾਨ ਤੇ ਬਹੁਤ ਥੋੜ੍ਹੀ ਹੈ, ਸਿਰਫ ਗਾਹਕ ਹੀ ਅਟੈਂਡ ਹੋ ਪਾ ਰਿਹਾ ਹੈ ਜੀ। ਇਹ ਕਦੇ ਵੀ ਨਹੀਂ ਹੋ ਰਿਹਾ ਕਿ ਅਸੀਂ ਕਸਟਮਰ ਨੂੰ, ਹਰ ਇੱਕ ਨੂੰ, ਮੰਨ ਲਓ ਇੱਕ ਇੱਕ ਸੂਟ ਵਾਲੇ ਨੂੰ ਬਹੁਤ ਜ਼ਿਆਦਾ ਸੂਟ ਦਿਖਾ ਸਕੀਏ। ਵੀਡੀਓ ਇਸੇ ਵਜ੍ਹਾ ਨਾਲ ਬਣਾਈ ਦੀ ਹੈ ਜੀ। ਇਹ ਹਰ ਵਾਰੀ ਮੇਰਾ ਕਹਿਣਾ ਹੈ, ਕਿਉਂਕਿ ਦੇਖੋ ਦੁਕਾਨ ਤੇ ਰਸ਼ ਪਾਉਣ ਨੂੰ ਜੋ ਮਰਜ਼ੀ ਪਾ ਲਓ, ਪਰ ਮੈਂ ਤਾਂ ਇਹ ਜਾਣਦਾ ਜਿੰਨਾ ਕੰਮ ਅਸੀਂ ਕਰ ਸਕਦੇ ਹਾਂ ਉਨਾ ਹੀ ਕਰ ਸਕਦੇ ਹਾਂ। ਬਹੁਤ ਟੌਪ ਦਾ ਕੱਪੜਾ ਹੈ ਜੀ, ਲੀਜ਼ੀ ਬਿਜ਼ੀ ਟੌਪ ਦੀ ਲੱਗੀ ਹੋਈ ਹੈ ਜੀ। ਇਹ ਡਿਜ਼ਾਈਨ ਸਿੱਟੋ, ਪ੍ਰਾਈਸ ਦੇਖਣ ਵਾਲੀ ਚੀਜ਼ ਹੈ। ਇਸ ਪ੍ਰਾਈਸ ਦੇ ਵਿੱਚ ਸੂਟ ਨਹੀਂ ਮਿਲ ਸਕਦਾ ਜੀ। ਜਿਹੜੇ ਸਾਡੇ ਪ੍ਰਾਈਸ ਹੈ, ਅਸੀਂ ਤਾਂ ਸਿਰਫ ਪ੍ਰਾਈਸ ਤੇ ਖੇਡ ਰਹੇ ਹਾਂ। 5 ਰੁਪਏ ਨਾਲ ਵੀ ਸੂਟ ਦੇ ਰਹੇ ਹਾਂ ਜੀ, 5-5 ਰੁਪਏ ਨਾਲ ਵੀ, ਸਿਰਫ ਇਸ ਲਈ ਕਿ ਗਾਹਕ ਨੂੰ ਚੀਜ਼ਾਂ ਦੇ ਦਈਏ, ਪ੍ਰਾਈਸ ਦੱਸ ਦਈਏ, ਸੂਟ ਜਿੱਥੇ ਮਰਜ਼ੀ ਖਰੀਦ ਲਓ, ਜਿੱਥੇ ਜਿਹਦਾ ਦਿਲ ਕਰਦਾ। ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਸਾਡੇ ਹੀ ਆਓ, ਹਰ ਦੁਕਾਨ ਤੇ ਖਰੀਦੋ ਜੀ। ਇਹ ਹੈ ਜੀ ਇਸ ਦੇ ਡਿਜ਼ਾਈਨ ਔਰ ਪ੍ਰਾਈਸ ਤੁਹਾਨੂੰ ਦੱਸ ਦਿੱਤਾ, ਇੱਕ ਸੂਟ 230 ਰੁਪਏ ਦਾ, ਔਰ ਅਗਰ ਤੁਸੀਂ ਖਰੀਦੋਗੇ ਦੋ ਸੂਟ ਤਾਂ 450 ਦੇ ਦੋ ਸੂਟ ਜੀ। ਲਓ ਜੀ, ਨੈਕਸਟ ਦੇਖੋ, 5-5 ਮੀਟਰ ਕੱਪੜਾ ਹੈ ਜੀ, ਪੂਰੇ 5-5 ਮੀਟਰ ਕੱਪੜਾ, 300 ਰੁਪਏ ਦਾ ਇੱਕ ਸੂਟ। ਅਗਰ ਤੁਸੀਂ ਦੋ ਸੂਟ ਲੈ ਲਓਗੇ ਜੀ ਤਾਂ 550 ਰੁਪਏ ਨੂੰ ਦੋ ਸੂਟ ਮਿਲ ਜਾਣਗੇ। ਟੋਟਲ ਏਕੇ ਟੈਕਸ ਦਾ ਬੇਸ ਹੈ, ਕੱਪੜਾ ਟੌਪ ਦਾ ਹੈ, ਸਾਰੀਆਂ ਚੀਜ਼ਾਂ ਇਹਦੀਆਂ ਵਧੀਆ। ਹੁਣ ਬਹੁਤ ਥੋੜੇ ਮੇਰੇ ਕੋਲ ਡਿਜ਼ਾਈਨ ਰਹਿ ਗਏ ਹੈ, ਜ਼ਿਆਦਾ ਡਿਜ਼ਾਈਨ ਹੈ ਨਹੀਂ, ਸਿਰਫ ਤੁਹਾਡੀ ਨਿਗਾਹ ਕਰਵਾ ਰਿਹਾ, ਕਿਉਂਕਿ ਇਹ ਸੂਟ ਕਸਟਮਰ ਜਿਹੜੇ ਹੈ ਹੁਣ ਤਾਂ ਅਗਲੇ ਸਾਲ ਲਈ ਵੀ ਲੈ ਕੇ ਰੱਖ ਰਹੇ ਹੈ, ਕਿਉਂਕਿ ਇਹ ਕੀ ਹੁੰਦਾ ਹੈ ਕਿ ਜਾਨੂੰ ਮੰਨ ਲਓ ਮੁੜ ਕੇ ਇਹ ਸੂਟ ਆਂਦੇ ਆ ਤਾਂ ਇਹਨਾਂ ਦੀ ਰੇਟ ਲਿਸਟ ਹੀ ਕੁਝ ਹੋਰ ਨਿਕਲੀ ਵੀ ਹੁੰਦੀ ਹੈ ਜੀ। ਮੰਨ ਲਓ 400, 450 ਇਸ ਤਰ੍ਹਾਂ ਆ ਰਹੇ ਹੁੰਦੇ ਇਹ ਕੱਪੜੇ। ਅਸੀਂ ਹੁਣ ਇਸੇ ਲਈ ਤੁਹਾਨੂੰ ਫੁੱਲ ਡਿਸਕਾਊਂਟ ਤੇ ਦੇ ਰਹੇ ਹਾਂ ਜੀ। ਚੈੱਕ ਸੂਟ ਦੀ ਸੇਲ ਚੱਲੇ ਰਹੀ ਹੈ, ਉਹ ਮੈਂ ਵੀਡੀਓ ਦੇ ਵਿੱਚ ਹੁਣ ਥੋੜੀ ਦੇਰ ਚ ਵੀ ਦਿਖਾ ਦੇਣੀ ਤੁਹਾਨੂੰ। ਉਹ ਸੇਲ ਸਾਡੀ ਚੱਲ ਰਹੀ ਹੈ, ਬਹੁਤ ਵਧੀਆ ਸੇਲ ਚੱਲ ਰਹੀ ਹੈ। ਚੈੱਕ ਸੂਟ ਅਗਰ ਤੁਸੀਂ ਕਿਸੇ ਨੇ ਖਰੀਦਣੇ ਹੈ, ਗਰਮ ਚੈੱਕ ਸੂਟ 4.5 ਮੀਟਰ ਸੂਟ ਇੱਕ 150 ਰੁਪਏ ਦਾ। ਅਗਰ ਤੁਸੀਂ ਤਿੰਨ ਸੂਟ ਲੈ ਲਏ ਤਾਂ 400 ਰੁਪਏ ਦੇ ਤਿੰਨ ਸੂਟ ਦਿੰਦੇ ਆ। ਸ਼ਰਤ ਆ ਹੁੰਦੀ ਕਿ ਤਿੰਨੇ ਸੂਟ ਇੱਕ ਲਿਫਾਫੇ 'ਚ ਜਾਣੇ ਹੈ, ਇਹ ਨਹੀਂ ਹੈ ਕਿ ਹਰ ਇੱਕ ਲਈ ਅਲੱਗ-ਅਲੱਗ ਸੂਟ, 5-5 6-6 ਰੁਪਏ ਦਾ ਲਿਫਾਫਾ ਹੀ ਚੱਲ ਜਾਵੇ। ਫਰਕ ਕੀ ਹੈ ਕਿ ਕਿਉਂਕਿ ਮੈਂ 5 ਰੁਪਏ ਤੇ ਉਹ ਸੂਟ ਵੇਚ ਰਿਹਾ ਹਾਂਗਾ, ਇਸ ਕਰਕੇ ਨਹੀਂ ਜੀ ਦੇ ਪਾ ਰਿਹਾ ਹਾਂ। ਰੇਟ ਦੇਖੀ ਜਾਓ, ਅਗਰ 5 ਮੀਟਰ ਵਾਲਾ ਲੈਣਾ 180 ਦਾ ਇੱਕ, ਚਾਰ ਤਿੰਨ ਸੂਟ ਲੈ ਲੇ ਤਾਂ 450 ਰੁਪਏ ਦੇ ਮਿਲ ਜਾਂਦੇ ਆ ਜੀ। ਇਹ ਚੀਜ਼ਾਂ ਹੈ। ਹੁਣ ਉਹ ਮੈਚਿੰਗ ਸੂਟ ਦਿਖਾ ਦੇ ਜੀ।
ਆ ਦੇਖੋ, ਮੈਚਿੰਗ ਸੂਟ ਬਹੁਤ ਟੌਪ ਦਾ ਹੈ। 3 ਮੀਟਰ ਪੂਰੀ ਬਾਟਮ, 2.5 ਮੀਟਰ ਪੂਰੀ ਸ਼ਰਟ। ਕੱਪੜਾ ਬਹੁਤ ਟੌਪ ਹੈ। ਜਿਹੜੇ ਕਸਟਮਰਾਂ ਨੇ ਸਿਲਾਇਆ ਹੈ ਨਾ ਜੀ, ਬਹੁਤ ਖੁਸ਼ ਕਸਟਮਰ ਹੈਗੇ ਸਾਰੇ ਕਿ ਕੱਪੜਾ ਬਹੁਤ ਵਧੀਆ। ਪਿਓਰ ਚੁੰਨੀ ਦੇ ਨਾਲ ਇਹ ਸੂਟ ਬਹੁਤ ਮਹਿੰਗਾ ਬਣਦਾ, ਪਰ ਅਸੀਂ ਤੁਹਾਨੂੰ ਪਿਓਰ ਚੁੰਨੀ ਵੀ ਲੈਸ ਤੇ ਦੇਣ ਲੱਗੇ ਹਾਂ। ਪਿਓਰ ਚੁੰਨੀ ਦਾ ਸਪੈਸ਼ਲ ਰੇਟ ਸੁਣ ਲਓ, 150 ਰੁਪਏ 'ਚ 2.5 ਮੀਟਰ ਵਾਲੀ ਪਿਓਰ ਦੀ ਚੁੰਨੀ ਪੀਕੋ ਕੀਤੀ ਵੀ 150 ਚ ਹੈ। ਚੁੰਨੀ ਮੇਰੇ ਕੋਲ 100 150 ਹੀ ਪੀਸ ਹੈ, ਕੋਈ ਜ਼ਿਆਦਾ ਪੀਸ ਨਹੀਂ ਹੈ, ਪਰ ਪ੍ਰਾਈਸ ਤੁਹਾਨੂੰ ਅਸੀਂ ਵਧੀਆ ਦੇ ਦੇਣੇ ਆ। ਪ੍ਰਾਈਸ ਵੱਧ ਚੁੱਕੇ ਆ ਚੁੰਨੀ ਦੇ ਬਹੁਤ। ਅਸੀਂ ਤੁਹਾਨੂੰ ਪਹਿਲੇ ਰੇਟ ਤੇ ਵੀ ਘਟਾ ਕੇ ਦੇ ਰਹੇ ਹਾਂ, ਕਿਉਂਕਿ ਕਈ ਕਸਟਮਰਾਂ ਦਾ ਕਹਿਣਾ ਸੀ ਕਿ ਜਦੋਂ ਤੁਸੀਂ ਅਪ੍ਰੈਲ ਦੇ ਵਿੱਚ ਸੇਲ ਲਗਾਈ ਸੀ ਤਾਂ ਤੁਸੀਂ 150 ਰੁਪਏ ਦੀ ਪਿਓਰ ਦੀ ਚੁੰਨੀ ਦੇ ਰਹੇ ਸੀ, ਤਾਂ ਅਸੀਂ ਉਹ ਚੀਜ਼ ਦੇ ਰਹੇ ਹਾਂ। ਇਹ ਕੱਪੜਾ ਬਹੁਤ ਟੌਪ ਦਾ, ਨਾ ਰੰਗ ਖਰਾਬ ਹੋਇਆ, ਨਾ ਸੂਟ ਨੂੰ ਕੁਝ ਹੁੰਦਾ, ਇਹ ਵੀ ਤੁਸੀਂ ਨੋਟ ਕਰ ਸਕਦੇ ਹੋ। ਇਹਦਾ ਰੇਟ ਹੈ 350 ਰੁਪਿਆ, 2.5 ਸ਼ਰਟ ਪੂਰੀ 3 ਮੀਟਰ ਮਿਣ ਕੇ ਸਲਵਾਰ ਦਾ ਕੱਪੜਾ ਜੀ, ਇਹ ਚੀਜ਼ ਆ ਜਾਏਗੀ ਜੀ। ਨੈਕਸਟ AK tax ਦਾ BMW ਜਿਹੜਾ ਪਿਓਰ ਕਾਟਨ ਹੈ। ਇਹ ਹੁੰਦਾ ਪਿਓਰ ਕਾਟਨ, ਨੰਬਰ ਅਲੱਗ-ਅਲੱਗ ਆਉਂਦੇ, ਇੱਕ ਪੈਰਿਸ ਬਿਊਟੀ ਆਂਦਾ, ਉਹ ਮਿਕਸ ਕੱਪੜਾ ਹੁੰਦਾ, ਪਰ ਉਹ ਵੀ ਬਹੁਤ ਵਧੀਆ ਚੱਲਦਾ, ਲੀਜ਼ੀ ਵੀਜ਼ੀ ਹੁੰਦਾ। ਇਹ ਹੁੰਦਾ ਪਿਓਰ ਕੈਮਰਿਕ। 400 ਰੁਪਏ ਦਾ ਸੂਟ ਤੁਹਾਨੂੰ ਪਹਿਲਾਂ ਤੋਂ ਹੀ ਇਸ ਰੇਟ ਦੇ ਹੀ ਰਿਹਾ, ਬਹੁਤ ਬੈਸਟ ਰੇਟ ਹੈ ਮੇਰੀ ਸਮਝ ਚ। ਪਿਓਰ ਕਾਟਨ ਦਾ ਇਸ ਰੇਟ ਤੋਂ ਘੱਟ ਹਜੇ ਤੱਕ ਕਿਸੇ ਦਾ ਰੇਟ ਨਹੀਂ ਹੈ ਜੀ, ਨਾ ਕੋਈ ਦੇ ਸਕਦਾ। ਮਿਲ ਨੇ ਨਹੀਂ ਰੇਟ ਘਟਾਇਆ ਹੈ ਜੀ ਇਸ ਚੀਜ਼ ਦੇ ਵਿੱਚ। ਲਓ ਜੀ, ਹੁਣ ਤੁਸੀਂ ਦੇਖੋ ਟੈਬੀ ਲਾਈਨਿੰਗ ਕੱਪੜਾ ਅੱਜ ਕੱਲ ਆ ਰਿਹਾ, ਇਹਦੇ ਚ ਲਾਈਨਿੰਗ ਆ ਰਹੀ, ਇਹਨੂੰ ਟੈਬੀ ਲਾਈਨਿੰਗ ਕਹਿੰਦੇ ਆ। ਜਾਰਜਟ ਵਰਗਾ ਕੱਪੜਾ ਹੈ, ਕਹਿੰਦੇ ਇਹਨੂੰ ਟੈਬੀ ਲਾਈਨਿੰਗ ਹੈ। ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ। 8-800 ਰੁਪਏ ਦਾ ਸੂਟ ਵਿਕ ਰਿਹਾ ਜੀ। ਡਿਜ਼ਾਈਨ ਦੇਖਦੇ ਜਾਓ। ਸੂਟ ਦਾ ਪ੍ਰਾਈਸ ਹੈ ਸਿਰਫ 400 ਰੁਪਿਆ। 3 ਮੀਟਰ 30 ਪੁਆਇੰਟ, 330, 3.25 ਤੋਂ ਮਾੜਾ ਮੋਟਾ ਵੱਧ ਹੀ ਕੱਪੜਾ, ਵੱਡਾ ਪਨਾ ਹੈ, ਆਰਾਮ ਨਾਲ ਸੂਟ ਬਣਦਾ ਹੈ। ਰੇਟ ਬਹੁਤ ਅੱਛਾ ਹੈ, ਇਸ ਭਾਅ ਦੇ ਵਿੱਚ ਇਸ ਤਰ੍ਹਾਂ ਦੇ ਸੂਟ ਨਹੀਂ ਮਿਲ ਸਕਦੇ ਜੀ। ਅਗਰ ਤੁਸੀਂ ਨਾ ਸੂਟਾਂ ਦੀ ਗੱਲ ਕਰੋ, ਮੇਰੇ ਕੋਲ ਬਹੁਤ ਵੀ ਨਹੀਂ ਜ਼ਿਆਦਾ ਸੂਟ ਹੈ, 30 40 ਸੂਟ ਆਏ ਹੈ, ਬਟ ਪ੍ਰਾਈਸ ਦੇਖੋ ਔਰ ਇਹਦੀ ਡਿਜ਼ਾਈਨਿੰਗ ਦੇਖੋ। ਅੱਜ ਕੱਲ ਦੇ ਦਿਨਾਂ ਦੇ ਵਿੱਚ ਮੰਨ ਲਓ ਆਲ ਓਵਰ ਸੂਟ ਨਾਲ ਪਿਓਰ ਦੀ ਚੁੰਨੀ ਵਧੀਆ, ਬਹੁਤ ਵਧੀਆ ਪ੍ਰਾਈਸ ਦੇ ਵਿੱਚ 800 ਤੋਂ 900 ਰੁਪਏ ਦਾ ਸੂਟ ਤਾਂ ਇਹ ਆਲ ਓਵਰ ਆ ਰਿਹਾ, ਫਿਰ ਪਿਓਰ ਦੀ ਚੁੰਨੀਆਂ 1000 ਦਾ ਸੂਟ ਹੁੰਦਾ ਹੈ। ਤੁਹਾਨੂੰ ਸੂਟ ਕਿਸ ਰੇਟ ਤੇ ਮਿਲ ਰਿਹਾ ਹੈ? ਸਿਰਫ 400 ਰੁਪਏ ਦਾ ਸੂਟ, ਪੂਰਾ ਸੂਟ ਮਿਲ ਰਿਹਾ ਹੈ ਔਰ 150 ਰੁਪਏ ਦੀ ਮੈਂ ਪਿਓਰ ਦੀ ਚੁੰਨੀ ਕਰ ਦਿੱਤੀ ਹੈ ਵਾਈਟ। ਇਹ ਸਭ ਤੁਹਾਡੇ ਲਈ ਸਪੈਸ਼ਲ ਰੇਟ ਦੇ ਰਿਹਾ। ਅਗਰ ਡਿਜ਼ਾਈਨ ਪਸੰਦ ਹੋਇਆ, ਆਨਲਾਈਨ ਆਰਡਰ ਕਰ ਸਕਦੇ ਹੋ। ਸਿੰਗਲ ਸਿੰਗਲ ਪੀਸ ਅਸੀਂ ਘਰ ਭੇਜਦੇ ਹਾਂ, ਸਿਰਫ COD ਨਹੀਂ ਹੈ, ਪੈਸੇ ਪਹਿਲਾਂ ਪਵਾਉਂਦੇ ਆ ਆਪਣੇ ਗੂਗਲ ਪੇ ਰਾਹੀਂ, ਇਸ ਚੀਜ਼ ਦਾ ਧਿਆਨ ਰੱਖੋ ਜੀ। 60 ਰੁਪਏ 1 ਕੇਜੀ ਦੀ ਸ਼ਿਪਿੰਗ ਹੈ, ਚਾਹੇ 1 ਕਿਲੋ 'ਚ ਤੁਹਾਡਾ ਇੱਕ ਸੂਟ ਆਵੇ, ਚਾਹੇ ਆਣ ਦੋ, ਉਹ 60 ਰੁਪਏ ਹੀ ਚੱਲ ਰਹੇ ਹੈ। ਲਓ ਜੀ, ਨੈਕਸਟ ਸੂਟ ਦੇਖੋ, ਬਹੁਤ ਟੌਪ ਦਾ ਸੂਟ ਹੈ।
ਰਿਓਨ ਤੇ ਇਹ ਚੀਜ਼ ਛਿਪਲੀ ਕਢਾਈ ਨੂੰ ਕਹਿੰਦੇ ਆ, ਪਿਛਲੇ ਪੱਲੇ ਤੱਕ ਇਹ ਕਢਾਈ ਜਾਊਗੀ, ਇਹ ਨਹੀਂ ਹੈ ਕਿ ਫਰੰਟ ਪੱਲੇ ਤੇ ਹੀ ਹੈ। ਪਲੇਨ ਆਊਗੀ ਸਲਵਾਰ ਦਾ ਕੱਪੜਾ ਜੀ, ਫਿਰ ਆਊਗੀ ਫੋਰ ਸਾਈਡ ਲੈਸ ਵਾਲੀ ਚੁੰਨੀ, ਸੈਮੀ ਚੁੰਨੀ ਆਣੀ ਹੈ, ਪਿਓਰ ਦੀ ਨਹੀਂ ਆਣੀ। ਕਲਰ ਦੇਖੋ, green, wine shade, black shade, navy shade। Suit ਦਾ ਪ੍ਰਾਈਸ ਸੁਣਨ ਵਾਲਾ ਹੈ ਜੀ, ਸਿਰਫ 450 ਰੁਪਏ ਦਾ ਸੂਟ। ਪਹਿਲਾਂ ਸੂਟ ਸੀ 800 ਰੁਪਏ ਦਾ, 700 ਰੁਪਏ ਦਾ, 500 ਰੁਪਏ ਦਾ। ਸਪੈਸ਼ਲ ਡਿਸਕਾਊਂਟ 450 ਰੁਪਏ ਦੇ ਵਿੱਚ ਜੀ ਇਹ ਸੂਟ ਮਿਲੂਗਾ ਜੀ ਤੁਹਾਨੂੰ। ਦੇਖੋ ਸੂਟ, ਟੌਪ ਦਾ ਸੂਟ ਹੈ। ਅੱਜ ਮੈਂ ਵੀਡੀਓ ਬਹੁਤ ਆਰਾਮ ਨਾਲ ਬਣਾ ਰਿਹਾ ਕਿ ਹਰ ਇੱਕ ਡਿਜ਼ਾਈਨ ਕਸਟਮਰ ਨੂੰ ਪਤਾ ਲੱਗੇ, ਗਾਹਕ ਨੂੰ ਹਰ ਡਿਜ਼ਾਈਨ ਵੀਡੀਓ 'ਚ ਪਤਾ ਲੱਗਦਾ ਰਹੇ ਵੀ ਕਿਆ ਚੀਜ਼ ਹੈ ਜੀ। ਦੇਖੋ ਜੀ, ਲਓ ਜੀ, ਨੈਕਸਟ ਸੂਟ ਦੇਖੋ, ਜਿਹੜੇ ਸੂਟ ਨੇ ਬਹੁਤ ਧਮਾਲਾਂ ਪਾਈਆਂ ਵੀਆਂ, ਬਹੁਤ ਹੀ ਟੌਪ ਦਾ ਸੂਟ ਹੈ। ਇਹ ਆਣਗੇ ਗਲੇ ਤੇ ਬਟਨ, ਇਹਦੇ ਨਾਲ ਕਰੀਮ ਕਲਰ ਦੀ ਸਲਵਾਰ ਆਂਦੀ ਹੈ, ਜਿਹਦੇ ਪੌਂਚੇ ਕਢਾਈ ਹੁੰਦੀ ਹੈ, ਨਾਲ ਡਬਲ ਡਾਈ ਆਂਦਾ ਜੀ ਦੁਪੱਟਾ। ਸਿਰਫ 500 ਰੁਪਏ ਦਾ ਸੂਟ ਹੈ ਜੀ। ਡਿਜ਼ਾਈਨ ਇੱਕੋ ਹੀ ਆਂਦਾ ਇਹਦੇ ਵਿੱਚ, ਮਤਲਬ ਇਸ ਦੇ ਵਿੱਚ ਸੂਟ ਚਾਹੇ ਮੇਰੇ ਤੋਂ 50 ਲੈ ਲਿਓ, ਇਹਦੇ ਵਿੱਚ ਕਲਰ ਤੁਹਾਨੂੰ ਹੋਰ ਨਿਗਾਹ ਕਰਵਾਉਂਦਾ, ਬਹੁਤ ਸੋਹਣੇ ਕਲਰ ਆ ਰਹੇ ਹੈ। ਆ ਦੇਖੋ, ਆਹ ਚੀਜ਼ ਵੀ ਇਹਦੇ ਵਿੱਚ ਆ ਰਹੀ ਹੈ, ਆਹ ਡਿਜ਼ਾਈਨਿੰਗਾਂ ਵੀ ਆ ਰਹੀਆਂ ਹੈ। ਠੀਕ ਹੈ ਜੀ। ਆ ਦੇਖੋ ਜੀ, ਇਹ ਸਭ ਇਸ ਦੇ ਵਿੱਚ ਬਹੁਤ ਡਿਜ਼ਾਈਨਿੰਗ ਹੈ ਮੇਰੇ ਕੋਲ ਪੌਂਚਾ ਕਢਾਈ ਦੇ ਵਿੱਚ। 500 ਰੁਪਏ ਦਾ ਸੂਟ ਹੈ ਜੀ ਸਿਰਫ। ਇਹ ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ, ਇਹ ਤਾਂ ਇੱਕ ਅੱਧਾ ਹੀ ਸੂਟ ਹੋਣਾ, ਜ਼ਿਆਦਾ ਨਹੀਂ ਮੁੜ ਕੇ ਵੀ ਮਿਲੇ ਹੈ, ਉਹ ਉਹੀ ਸੀ। ਇਹਦੇ ਵਿੱਚ ਮਿਲ ਜਾਣਗੇ ਜੀ, ਇਹਦੇ ਵਿੱਚ ਜਿੰਨੇ ਮਰਜ਼ੀ ਲੈ ਲਿਓ, ਬਾਕੀ ਡਿਜ਼ਾਈਨਾਂ 'ਚ ਜਿੰਨੇ ਮਰਜ਼ੀ ਲੈ ਲਿਓ ਜੀ। ਇਹ ਚੀਜ਼ ਬਹੁਤ ਟੌਪ ਦੀ ਹੈ ਜੀ, 500 ਰੁਪਿਆ ਸੂਟ ਦਾ ਪ੍ਰਾਈਸ। ਲਓ ਜੀ, ਦੇਖੋ ਸੂਟ, ਬਹੁਤ ਹੀ ਸੋਹਣੀ ਪ੍ਰਿੰਟਿੰਗ ਜੀ। ਸ਼ਰਟ ਆ ਜਾਣੀ, ਇਹ ਆਏਗੀ ਜੀ ਬਾਟਮ, ਪੌਂਚੇ ਕਢਾਈ, ਇਹ ਆਊਗੀ ਜੀ ਚੁੰਨੀ ਸੈਮੀ ਟੂ ਸਾਈਡ ਲੈਸ ਫੱਟੀ ਦੇ ਨਾਲ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਕਲਰ ਮਿਲ ਜਾਣਗੇ। ਸੂਟ ਦਾ ਪ੍ਰਾਈਸ ਹੈ ਜੀ ਸਿਰਫ 450 ਰੁਪਿਆ। ਗਾਜਰੀ, ਲੈਵੈਂਡਰ, ਔਰੇਂਜ, ਇਸ ਤਰ੍ਹਾਂ ਦੀਆਂ ਸ਼ੇਡਾਂ ਅਲੱਗ-ਅਲੱਗ ਮਿਲ ਜਾਣੀਆਂ। 450 ਰੁਪਏ 'ਚ ਇਹ ਸੂਟ ਵੀ ਹੈਗਾ ਜੀ। ਸਪੈਸ਼ਲ ਡਿਸਕਾਊਂਟ, ਜੇ ਇਹ ਕੋਈ ਸੂਟ ਚਾਰ ਸੂਟ ਇਕੱਠੇ ਲੈ ਲੂੰਗਾ ਤਾਂ 400 ਦੇ ਹਿਸਾਬ ਨਾਲ ਵੀ ਮਿਲਣਗੇ। ਬਹੁਤ ਹੀ ਅੱਛਾ ਰੇਟ ਹੈ ਮੇਰੀ ਸਮਝ 'ਚ। ਲਓ ਜੀ, ਅਗਲਾ ਸੂਟ ਦੇਖੋ, ਦੁਪੱਟਾ ਸੂਟ ਬਹੁਤ ਵੇਚਿਆ ਪਹਿਲਾਂ ਵੀ, ਥੋੜੇ ਜਿਹੇ ਪੀਸ ਆਏ ਹੈ। ਪਲੇਨ ਸਲਵਾਰ, ਇਹ ਆਏਗਾ ਜੀ ਕਾਟਨ ਦਾ ਦੁਪੱਟਾ। ਸਿਰਫ 400 ਰੁਪਏ ਦਾ ਸੂਟ ਹੈ ਜੀ। ਟੌਪ ਦਾ ਸੂਟ ਹੈ, ਲੈਂਥ ਪੂਰੀ ਹੈ, ਕੋਈ ਲੈਂਥ ਘੱਟ ਨਹੀਂ। ਕਲਰ ਦੇਖੋ ਜੀ, ਫਿਰੋਜ਼ੀ, ਪੀਲਾ ਜਿਹਾ, ਲਾਈਟ ਪੀਲਾ, ਪਿੰਕ, ਗਾਜਰੀ ਔਰ ਫਿਰੋਜ਼ੀ, ਇਹ ਚਾਰ ਕਲਰ ਦਾ ਸੈੱਟ ਆਂਦਾ ਜੀ। 400 ਰੁਪਏ 'ਚ ਬਹੁਤ ਸੋਹਣਾ ਸੂਟ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਜਿਹੜਾ ਸੂਟ ਅਸੀਂ 750 ਦਾ ਵੇਚਦੇ ਸੀ, ਪਿਓਰ ਕੈਮਰਿਕ ਤੇ ਸੂਟ ਹੈ, ਇਹ ਨਹੀਂ ਹੈ ਕਿ ਵੈਸੇ ਹੀ ਚੱਕ ਕੇ ਕੁਝ ਵੀ। ਆ ਦੇਖੋ, ਪਿਓਰ ਕੈਮਰਿਕ ਦੀ ਸ਼ਰਟ ਹੈ ਜੀ। ਇਹ ਆਏਗੀ ਪਲੇਨ ਬਾਟਮ 2.5 ਮੀਟਰ, ਇਹਦੇ ਨਾਲ ਲੱਗ ਗਿਆ ਸੈਮੀ ਦੁਪੱਟਾ। ਪਿਓਰ ਦਾ ਗਿਆ, ਸੈਮੀ ਆ ਗਿਆ, ਪਰ ਸੂਟ ਦਾ ਰੇਟ ਵੀ 350 ਰੁਪਿਆ ਟੁੱਟ ਗਿਆ, 400 ਰੁਪਏ ਚ ਸੂਟ ਹੈ। ਕਿਸੇ ਨੇ ਵੀ ਵਿਆਹ ਸ਼ਾਦੀ ਚ ਦੇਣ ਲੈਣ ਦੇ ਲਈ ਲੈਣਾ ਹੋਵੇ, ਬਹੁਤ ਵਧੀਆ ਹੈ। ਲਓ ਜੀ, ਆਹ ਵੀ ਸੂਟ ਤੁਸੀਂ ਸਾਡੀ ਵੀਡੀਓ 'ਚ ਪਹਿਲਾਂ ਵੀ ਦੇਖਿਆ ਹੋਣਾ, ਇਹਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਸੀ। ਇਹ ਵੀ ਸੈਮੀ ਚੁੰਨੀ ਦੇ ਨਾਲ ਲਗਵਾਇਆ, ਕਿਉਂਕਿ ਮੌਸਮ ਦੇ ਜਦੋਂ ਫਰਕ ਪੈਂਦੇ ਆ ਤਾਂ ਮਿੱਲਾਂ ਵਾਲਿਆਂ ਨੇ ਕਾਟਨ ਦਾ ਕੱਪੜਾ ਬੰਦ ਕਰ ਦਿੰਦੇ, ਸਿਲਕੀ ਕੱਪੜਾ ਬਣਾਉਣਾ ਸ਼ੁਰੂ ਕਰ ਲਿਆ ਉਹਨਾਂ ਨੇ। ਇਹ ਵੀ ਸੈਮੀ ਚੁੰਨੀ ਦੇ ਨਾਲ ਲਗਵਾ ਕੇ 400 ਰੁਪਏ ਦੇ ਵਿੱਚ ਜੀ। ਬਹੁਤ ਸੋਹਣੇ ਡਿਜ਼ਾਈਨਿੰਗ ਔਰ ਰੇਟ। ਕਲਰ ਆ ਦੇਖੋ, ਸਾਰੇ ਮਿਲ ਜਾਣੇ ਇਹਦੇ ਵਿੱਚ ਜੀ। ਇਹ ਸਭ ਕਲਰ ਇਸੇ ਦੇ ਵਿੱਚ ਹੈ, ਉਹ ਤੁਹਾਨੂੰ ਕਲਰ ਇਹਦੇ ਵਿੱਚ ਮਿਲ ਜਾਣੇ ਅਲੱਗ-ਅਲੱਗ ਜੀ। ਉਹ ਗ੍ਰੇ ਕਲਰ ਚੱਕੇ, ਹਾਂਜੀ। ਆ ਦੇਖੋ, ਇਹ ਡਿਜ਼ਾਈਨ ਵੀ ਇਸੇ ਦੇ ਵਿੱਚ ਹੈ। ਹੁਣ ਜੇ ਇੱਕ ਚੀਜ਼ ਦੇਖੀ ਜਾਵੇ, ਆ ਜਿਹੜੀ ਸ਼ਰਟ ਆ, ਇਹ ਸ਼ਰਟ ਨੂੰ ਹੀ ਅਸੀਂ 250 ਦੀ ਵੇਚ ਸਕਦੇ ਹਾਂ। ਸਲਵਾਰ ਦਾ ਕੱਪੜਾ 2.5 ਮੀਟਰ 150 ਰੁਪਏ ਦਾ ਜੀ। ਆ ਦੇਖੋ, ਇਹ ਵੀ 400 ਵਾਲੇ ਦੇ ਵਿੱਚ ਹੀ ਹੈ। ਸਲਵਾਰ ਦਾ ਕੱਪੜਾ ਨਾਲ ਲਗਾ ਕੇ 400 ਦਾ ਸੂਟ, 100 ਦੀ ਚੁੰਨੀ ਲਗਾਓ ਜੀ, 500 ਰੇਟ ਬਣਦਾ ਹੈ। ਫਿਰ ਵੀ 400 ਰੁਪਏ ਦੇ ਰੇਟ ਦੇ ਵਿੱਚ ਮੈਂ ਇਹ ਸੂਟ ਦੇ ਰਿਹਾ। ਸਿਰਫ ਕਿਆ ਹੈ ਕਿ ਗਾਹਕ ਨੂੰ ਰੇਟ ਉਸ ਤੇ ਸੂਟ ਦੇਣਾ ਹੈ ਜਿਹੜਾ ਰੇਟ ਨਾ ਹੋਵੇ ਹੈ ਕਿਤੇ। ਮਜ਼ਾ ਤਾਂ ਇਸ ਦੁਕਾਨਦਾਰੀ ਦਾ ਹੈ ਜੀ। ਉਦਾਂ ਤਾਂ ਸਾਰੀ ਦੁਨੀਆ ਦੁਕਾਨਦਾਰੀ ਕਰਦੀ ਹੈ, ਫਿਰ ਰੇਟ ਤਾਂ ਜੋ ਹਰ ਜਗ੍ਹਾ ਮਿਲ ਗਿਆ, ਉਹਦਾ ਕਿਆ ਫਾਇਦਾ ਹੈ ਜੀ? ਰੇਟ ਉਹ ਹੋਣਾ ਚਾਹੀਦਾ ਜਿਹੜਾ ਨਾ ਮਿਲੇ। ਲਓ ਜੀ, ਲਿਜ਼ੀ ਬਿਜ਼ੀ ਦਾ ਸੂਟ, ਸੈਮੀ ਚੁੰਨੀ, 400 ਰੁਪਏ ਦੇ ਵਿੱਚ ਆਹ ਸੂਟ ਮਿਲ ਜਾਣਾ ਆਲ ਓਵਰ। ਆ ਵੀ ਇਸੇ ਦੇ ਵਿੱਚ ਜੀ, 400 ਰੁਪਏ ਚ ਆਲ ਓਵਰ ਸੂਟ ਨਾਲ ਸੈਮੀ ਚੁੰਨੀ ਜੀ। ਲਓ ਜੀ, ਨੈਕਸਟ ਦੇਖੋ, ਜਾਮ ਕਾਟਨ ਦੀ ਸ਼ਰਟ, ਲਿਜ਼ੀ ਬਿਜ਼ੀ ਦੀ ਬਾਟਮ, ਪੱਲੇ ਦੇ ਉੱਤੇ ਦੀ ਵੀ ਲੈਸ ਲੱਗੀ ਹੋਈ ਹੈ, ਗਲੇ ਦੇ ਉੱਤੇ ਵੀ ਟਾਈ ਪੱਟੀ ਲੱਗੀ ਹੋਈ ਹੈ, ਪਲੇਨ ਬਾਟਮ, ਪ੍ਰਿੰਟ ਪਿਓਰ ਦਾ ਦੁਪੱਟਾ ਜੀ। ਸੂਟ ਦਾ ਪ੍ਰਾਈਸ ਹੋ ਗਿਆ ਸਿਰਫ 550 ਰੁਪਿਆ। 750 ਰੁਪਏ ਚ ਸੂਟ ਵਿਕਿਆ, 550 ਰੁਪਏ ਦਾ ਸੂਟ ਹੈ ਜੀ। ਵੀਡੀਓ ਦੇਖੋ, ਤੁਹਾਨੂੰ ਲੱਗੇ ਰੇਟ ਸਹੀ ਤਾਂ ਤੁਸੀਂ ਕੱਪੜਾ ਖਰੀਦਣਾ, ਨਹੀਂ ਕਤਈ ਨਹੀਂ। ਲਓ ਜੀ, ਆਹ ਡਿਜ਼ਾਈਨ ਦੇਖੋ। ਮੇਰੇ ਪਾਸ ਇੱਕ ਕਸਟਮਰ ਆਇਆ, ਸੇਮ ਡਿਜ਼ਾਈਨ ਉਹਨਾਂ ਨੇ ਇਹ ਸੂਟ ਪਾਇਆ ਹੋਇਆ ਸੀ, ਸਿਰਫ ਪਿਓਰ ਦੀ ਚੁੰਨੀ ਨਾਲ ਸੀ ਇਹ ਸੂਟ ਉਹਨਾਂ ਪਾ। 1000 ਰੁਪਏ ਦਾ ਕਸਟਮਰ ਨੇ ਦੱਸਿਆ ਕਿ ਮੈਂ ਇਹ ਸੂਟ ਖਰੀਦਿਆ। ਝੂਠ ਨਹੀਂ ਬੋਲਣਾ। 900 ਚ ਵੀ ਸੀ, 700 ਚ ਵੀ ਸੀ, 600 ਚ ਵੀ ਸੀ। ਅੱਜ ਆ ਗਿਆ ਕਾਟਨ ਦੁਪੱਟੇ ਨਾਲ ਜੀ। ਆ ਦੇਖੋ, ਕਾਟਨ ਦਾ ਦੁਪੱਟਾ ਲਗਾਤਾ, ਸੂਟ ਦਾ ਰੇਟ ਕਰ ਦਿੱਤਾ ਗਿਆ 500 ਰੁਪਿਆ। ਸਿਰਫ 500 ਰੁਪਏ ਦੇ ਵਿੱਚ ਇਹ ਡਿਜ਼ਾਈਨ ਬਣਾਤਾ ਗਿਆ ਜੀ। ਲਓ ਜੀ, ਹੁਣ ਦੇਖੋ ਨੈਕਸਟ ਡਿਜ਼ਾਈਨ। 700 ਰੁਪਏ ਵਾਲਾ ਡਿਜ਼ਾਈਨ ਸੀ, shirt, plain bottom, print pure ਦੀ ਚੁੰਨੀ। ਸੂਟ ਦਾ ਰੇਟ ਸਪੈਸ਼ਲ ਡਿਸਕਾਊਂਟ 550 ਰੁਪਿਆ। 550 ਰੁਪਏ ਦੇ ਵਿੱਚ ਪਿਓਰ ਚੁੰਨੀ ਨਾਲ ਸੂਟ ਕਰ ਦਿੱਤਾ ਗਿਆ ਹੈ ਜੀ।
ਰੇਟ ਦੇਖੋ, ਚੀਜ਼ ਦੇਖੋ, ਫਿਰ ਆਪਣੇ ਮਨ ਦੇ ਨਾਲ ਸਲਾਹ ਕਰੋ ਕਿ ਸੂਟ ਖਰੀਦਣ ਵਾਲੀ ਗੱਲ ਹੈ ਜਾਂ ਨਹੀਂ ਜੀ। ਵਿਆਹਾਂ ਸ਼ਾਦੀਆਂ ਦੇ ਲਈ ਇਸ ਟਾਈਮ ਮੇਰੀ ਸਮਝ ਦੇ ਵਿੱਚ ਇਹ ਤੋਂ ਸਹੀ ਕੱਪੜਾ ਤਾਂ ਨਹੀਂ ਮਿਲਣਾ। ਅਗਰ ਕਿਤੇ ਸਾਡੇ ਰੇਟ ਔਰ ਕੱਪੜੇ ਦੇ ਬਰਾਬਰ ਦੀ ਗੱਲ ਮਿਲਦੀ ਹੈ ਤਾਂ ਮੈਨੂੰ ਵੀ ਦੱਸੋ। ਆਹ ਦੇਖੋ ਜੀ, ਆਲ ਓਵਰ ਸੂਟ ਜੀ, ਕੈਮਰਿਕ ਦਾ, ਨਾਲ ਪ੍ਰਿੰਟ ਪਿਓਰ ਦੀ ਚੁੰਨੀ। ਸੂਟ 750 ਹੀ ਵਿਕਦਾ ਸੀ, 650 ਹੀ ਵਿਕਦਾ, ਤੇ ਅੱਜ ਦਾ ਰੇਟ ਸਪੈਸ਼ਲ ਡਿਸਕਾਊਂਟ 550 ਰੁਪਏ ਦੇ ਵਿੱਚ ਜੀ। 550 ਦਾ ਰੇਟ ਜੀ ਇਸ ਸੂਟ ਦਾ। ਰੰਗ ਉਹਦੇ ਵਿੱਚ ਵੀ ਮਿਲ ਜਾਣੇ ਆ ਜੀ। ਡਿਜ਼ਾਈਨ ਦੇਖਦੇ ਜਾਓ ਜੀ, ਚੀਜ਼ਾਂ ਦੇਖਦੇ ਜਾਓ। ਸਪੈਸ਼ਲ ਡਿਸਕਾਊਂਟ ਇਸ ਲਈ ਕਹਿੰਦਾ ਕਿਉਂਕਿ ਸੱਚਮੁੱਚ ਰੇਟਾਂ ਦਾ ਫਰਕ ਆਇਆ ਹੈ। ਉਦਾਂ ਚਾਹੇ ਜੋ ਮਰਜ਼ੀ ਕਹੀ ਜਾਈਏ ਜੀ, ਤੁਸੀਂ ਘਰਾਂ ਦੇ ਵਿੱਚ ਆਪ ਦੇਖੋ ਕਿ ਤੁਸੀਂ ਕਿਹੜੇ-ਕਿਹੜੇ ਰੇਟਾਂ ਦੇ ਸੂਟ ਖਰੀਦੇ ਸੀ। ਲਓ ਜੀ, ਬਹੁਤ ਹੀ ਵਧੀਆ ਡਿਜ਼ਾਈਨ ਵਿਦ ਆਰੀ ਵਰਕ, ਪਲੇਨ ਬਾਟਮ, ਕੈਮਰਿਕ ਦੀਆਂ ਸ਼ਰਟਾਂ ਹੈ ਸਾਰੀਆਂ ਹੀ, ਪ੍ਰਿੰਟ ਪਿਓਰ ਦੀ ਚੁੰਨੀ, ਪ੍ਰਾਈਸ 550 ਰੁਪਏ ਦੇ ਵਿੱਚ ਜੀ। ਇਹ ਵੀ 550। ਤੁਹਾਨੂੰ ਅਸੀਂ ਸਪੈਸ਼ਲ ਡਿਸਕਾਊਂਟ ਤੇ ਚੀਜ਼ਾਂ ਦੇਣੀਆਂ ਅੱਜ। ਰੇਟ ਉਹ ਹੋਣੇ ਚਾਹੀਦੇ ਆ ਜਿਹੜੇ ਕਿਤੇ ਨਾ ਮਿਲਣ। ਮੈਂ ਬਾਰ-ਬਾਰ ਇਹ ਗੱਲ ਕਹਿੰਦਾ, ਆਖਰਕਾਰ ਕਿਸੇ ਗੱਲ ਨਾਲ ਕਹਿੰਦਾ। ਹੋਰ ਅਗਲੀ ਗੱਲ, ਅਗਰ ਮੇਰੇ ਰੇਟ ਦਾ ਫਰਕ ਹੈ ਤਾਂ ਵੀ ਦੱਸੋ। ਕੋਈ ਦੁਕਾਨਦਾਰ ਇਹ ਨਹੀਂ ਕਹਿੰਦਾ ਹੈ ਕਿ ਮੇਰੇ ਰੇਟ ਦਾ ਫਰਕ ਹੈ ਤਾਂ ਦੱਸੋ। ਵੀਡੀਓ ਤਾਂ ਹਰ ਕੋਈ ਬਣਾ ਲੂੰਗਾ ਜੀ। ਆਹ ਦੇਖੋ ਜੀ, ਡਿਜ਼ਾਈਨਿੰਗ ਦੇਖੋ ਜੀ, ਪਲੇਨ ਬਾਟਮ, ਪ੍ਰਿੰਟ ਪਿਓਰ ਦਾ ਦੁਪੱਟਾ ਜੀ, 550 ਰੁਪਏ ਦੇ ਵਿੱਚ ਜੀ। ਲਓ ਜੀ, ਫਿਰ ਤੋਂ ਆ ਗਿਆ ਹੈ ਜਾਮ ਦਾ ਡਿਜ਼ਾਈਨ। ਆ ਲਓ ਜੀ, ਜਾਮ ਕਾਟਨ ਦੇ ਡਿਜ਼ਾਈਨ ਆਇਆ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਪਲੇਨ ਬਾਟਮ, ਪ੍ਰਿੰਟ ਪਿਓਰ ਦੀ ਚੁੰਨੀ ਜੀ। ਪ੍ਰਾਈਸ 550, ਇਹਦਾ ਵੀ ਰੇਟ 550 ਜੀ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਜੀ। ਆ ਲਓ ਜੀ, ਇਹ ਆ ਗਿਆ ਜੀ ਡਿਜ਼ਾਈਨ। 750 ਰੁਪਏ ਵਾਲਾ ਸੂਟ ਸੀ ਜੀ। ਪਿਓਰ ਦੀ ਚੁੰਨੀਆਂ ਦੇ ਨਾਲ 550 ਜੀ, ਇਹ ਵੀ 550 ਚ। ਹੁਣ ਇਹ ਦੇਖੋ, ਮੈਂ ਜਿਨ੍ਹਾਂ ਰੇਟਾਂ ਤੇ ਸੂਟ ਵੇਚ ਰਿਹਾ ਨਾ ਜੀ, ਜੇ 10 ਰੁਪਏ ਨਾਲ ਸੂਟ ਵੇਚ ਰਿਹਾ ਹੈਗਾ, ਤਾਂ ਇਸ ਗੱਲ ਨੂੰ ਸਮਝਣਾ ਹੈ ਕਿ ਮੈਂ ਇਸ ਕਰਕੇ ਕਹਿੰਦਾ, ਮੈਂ ਟਾਈਮ ਪਾਸ ਨਹੀਂ ਕਰਨਾ।
ਕਿਉਂਕਿ ਜਦੋਂ ਇਹ ਸੂਟ ਬਾਕੀਆਂ ਨੇ 8-800 ਦਾ ਕਿਤੇ ਵੀ ਵਿਕ ਜਾਣਾ ਹੈ, ਤਾਂ ਮੈਂ ਘਟਾ ਕੇ ਤਾਂ ਦੇਣਾ ਕਿ ਮੈਂ ਟਾਈਮ ਪਾਸ ਨਹੀਂ ਕਰਨਾ ਜੀ। ਹੁਣ ਆਹ ਸੂਟ ਦੇਖੋ ਜੀ, ਇਹ ਸੂਟ ਦਾ ਰੇਟ ਹੈ ਜੀ 800 ਰੁਪਿਆ। ਸਪਸ਼ਟ ਗੱਲ ਪਹਿਲਾਂ ਦੱਸ ਦਿੰਦਾ, ਸੂਟ ਹੈ ਥੋੜੇ ਜਿਹੇ ਮਾੜਾ ਮੋਟਾ, ਇਸ ਸੂਟ ਦਾ ਮਾੜਾ ਮੋਟਾ ਪੱਲਾ ਟੇਢਾ ਹੋਣਾ, ਪਰ ਲੈਂਥ ਬਹੁਤ ਹੈ, ਪੱਲਾ ਕੱਟ ਕੇ ਵੀ ਡਿਜ਼ਾਈਨ ਬਹੁਤ ਟੌਪ ਦਾ ਹੈ। 800 ਰੁਪਏ ਦਾ ਸੂਟ ਵੇਚ ਰਿਹਾ ਹਲੇ ਵੀ ਮੈਂ। ਬਹੁਤ ਵਧੀਆ ਨੰਬਰ ਆਂਦਾ, ਕਲੀ ਜੋਟਾ ਨੰਬਰ ਇਸ ਤਰ੍ਹਾਂ ਦਾ ਇਹਦਾ ਨਾਮ ਆਂਦਾ ਕੁਛ। ਪ੍ਰਾਈਸ ਦਊਂਗਾ ਮੈਂ 500 ਰੁਪਏ 'ਚ ਪਿਓਰ ਚੁੰਨੀ ਦੇ ਨਾਲ, ਉਹ ਵਾਲਾ ਜਿਹਦਾ ਮਾੜਾ ਮੋਟਾ ਪੱਲਾ ਟੇਢਾ ਹੋਇਆ। ਦੂਸਰੇ ਦਾ ਰੇਟ 550 ਜੀ, ਇਹ ਨੋਟ ਕਰ ਲਿਓ ਜੀ। ਇਹ ਇਹਨਾਂ ਚੀਜ਼ਾਂ ਦੀ ਰੇਟ ਹੈ। ਹੁਣ ਸੂਟ ਆਊਗਾ ਜੀ 700 ਰੁਪਏ 'ਚ। ਆਹ ਦੇਖੋ ਜੀ, ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਪੈਕਿੰਗ ਦੇ ਵਿੱਚ ਆ ਕੇ ਆਹੀ ਸੂਟ ਦਾ ਰੇਟ 950 ਰੁਪਏ ਮੇਰੇ ਕੋਲ ਵੀ ਆਇਆ ਹੋਇਆ ਹੈ, ਹੋਰ ਮਿਲਦਾ। ਇਹ ਸੂਟ ਤੁਹਾਨੂੰ ਆਪਾਂ ਦੇਵਾਂਗੇ ਸਿਰਫ 700 ਰੁਪਏ ਦੇ ਵਿੱਚ ਪਿਓਰ ਚੁੰਨੀਆਂ ਦੇ ਨਾਲ ਜੀ। ਇਸ ਤਰ੍ਹਾਂ ਦੀ ਬਹੁਤ ਡਿਜ਼ਾਈਨਿੰਗ ਸਾਡੇ ਕੋਲ ਪਈ ਹੈ। ਲਓ ਜੀ, ਹੁਣ ਆ ਗਿਆ ਦੁਬਾਰਾ ਤੋਂ ਸ਼ਿਮਰ ਦੇ ਸੂਟ। ਆ ਸੂਟ ਇੱਕ ਦਿਨ ਆਏ, 8 ਪੀਸ ਵੈਸੇ ਹੀ ਲੈ ਕੇ ਆਇਆ ਸੀ ਸ਼ੌਂਕੀਆ ਤੌਰ ਤੇ, ਮੈਨੂੰ ਨਹੀਂ ਸੀ ਪਤਾ ਕਿ ਡਿਜ਼ਾਈਨਿੰਗ ਔਰ ਸੂਟ ਇੰਨਾ ਵਿਕਣਾ। ਮੇਰੇ ਪਾਸ ਕਸਟਮਰ ਆਇਆ, ਇੱਕੋ ਸੂਟ, ਇੱਕੋ ਹੀ ਗਾਹਕ ਸਾਰੇ ਸੂਟ ਲੈ ਗਿਆ। ਪਿਓਰ ਦੀ ਚੁੰਨੀ ਦੇ ਨਾਲ ਹੈ। ਸੂਟ ਦਾ ਰੇਟ ਸੀ 750 ਰੁਪਿਆ। ਇੱਕੋ ਕਸਟਮਰ ਲੈ ਗਿਆ, ਨਾਲ ਉਹਨੇ ਕਿਹਾ ਕਿ 1000 ਦਾ ਸੂਟ ਹੈ ਇਹ। ਮੈਨੂੰ ਨਹੀਂ ਪਤਾ ਜੀ ਕਿ 1000 ਦਾ ਵਿਕਿਆ ਹੋਊਗਾ। ਗੱਪਾਂ ਐਵੇਂ ਮੈਥੋਂ ਤਾਂ ਨਹੀਂ ਚੱਲਦੀਆਂ ਹੈ। ਦੇਖੋ, ਕਲਰ, ਡਿਜ਼ਾਈਨਿੰਗ, ਸਾਰੇ ਰੰਗ ਮਿਲ ਜਾਣੇ। ਅੱਜ ਤੋਂ ਸਪੈਸ਼ਲ ਡਿਸਕਾਊਂਟ ਇਸ ਸੂਟ ਦੇ ਲਈ 750 ਰੁਪਏ ਦਾ ਇੱਕ ਸੂਟ। ਅਗਰ ਕੋਈ ਚਾਰੇ ਸੂਟ ਲਊਂਗਾ ਤਾਂ ਮੈਂ ਦਊਂਗਾ ਉਹਨਾਂ ਨੂੰ 2800 ਰੁਪਏ ਦੇ ਚਾਰ ਸੂਟ, ਅਗਰ ਚਾਰੇ ਲਊਂਗਾ। ਇਹ ਅੱਜ ਦਾ ਡਿਸਕਾਊਂਟ ਹੈ, ਪਹਿਲੇ ਵਾਲਾ ਸੋਚਣਾ ਨਹੀਂ। ਜੋ ਨਵਾਂ ਰੇਟ ਨਿਕਲਦਾ ਅਸੀਂ ਉਹੀ ਦੱਸੀਦਾ ਹੈ ਜੀ। ਇਹਨਾਂ ਰੇਟਾਂ ਤੇ ਇਹ ਚੀਜ਼ਾਂ ਵਿਕ ਰਹੀਆਂ ਜੀ। ਇਸ ਤਰ੍ਹਾਂ ਦੀਆਂ ਚੀਜ਼ਾਂ ਹੋਰ ਬਹੁਤ ਮਿਲ ਜਾਣਗੀਆਂ ਜੀ, ਕਾਫੀ ਡਿਜ਼ਾਈਨ ਆਈ ਜਾ ਰਹੇ ਹੈਗੇ। ਠੀਕ ਹੈ ਜੀ। ਇਹ ਸਿਰਫ ਛੋਟਾ ਜਿਹਾ ਮੰਨ ਲਓ ਇਹ ਟ੍ਰੇਲਰ ਇਸ ਲਈ ਦੱਸੀਦਾ ਕਿ ਗਾਹਕ ਨੂੰ ਦੱਸ ਦਿੱਤਾ ਜਾਵੇ, ਚੀਜ਼ਾਂ ਮਿਲ ਜਾਣਗੀਆਂ, ਪਸੰਦ ਤੁਹਾਡੀ ਹੈ। ਤੇ ਇੱਕ ਸਿੰਗਲ ਸੂਟ ਵਾਲੇ ਲਈ ਮੈਂ ਦੱਸ ਦਿੱਤਾ ਕਿ ਮੰਨ ਲਓ ਹੁੰਦਾ ਹੈ, ਅਗਰ ਤੁਸੀਂ 2 ਮਿੰਟ ਸੂਟ ਪਸੰਦ ਕਰਨ ਵਾਲੇ ਤਾਂ ਬਹੁਤ ਵਧੀਆ ਹੈ, ਜਾਂ ਵੀਡੀਓ ਦੇਖੋ, ਵੀਡੀਓ 'ਚ ਪਸੰਦ ਆ ਗਿਆ ਤਾਂ ਮਨ ਬਣਾ ਕੇ ਆਓ ਕਿ ਆਪਾਂ ਆਪਣਾ ਉਹ ਸੂਟ ਲੈ ਕੇ ਆ ਜਾਣਾ। ਅਗਰ ਬਹੁਤ ਵਾਰ ਕਸਟਮਰ ਕਿਤੇ ਰਿਸ਼ਤੇਦਾਰੀ 'ਚ ਤੁਰਿਆ ਵਾ ਆ ਗਿਆ ਦੁਕਾਨ ਤੇ, ਤੇ ਅਗਲਾ ਕਹਿੰਦਾ ਜੀ ਸੂਟ ਦਿਖਾਓ, ਜੇ ਪਸੰਦ ਆ ਗਿਆ ਲੈ ਜਾਵਾਂਗੇ। ਦੇਖੋ, ਜਦੋਂ ਗਾਹਕ ਬੈਠੇ ਆ ਤਾਂ ਉਹ ਇੱਕ ਸੂਟ ਵਾਲੇ ਨੂੰ ਤਾਂ ਸੂਟ ਔਖਾ ਹੀ ਹੈ ਮੇਰੇ ਲਈ ਤਾਂ ਦਿਖਾਣਾ। ਮੈਂ ਤਾਂ ਜਿਹੜੇ ਜ਼ਿਆਦਾ ਲੈਣ ਵਾਲੇ ਆ, ਮੇਰੇ ਲਈ ਤਾਂ ਉਹੀ ਰੱਬ ਹੈ ਜੀ ਉਸ ਟਾਈਮ ਦੇ ਲਈ ਤਾਂ, ਕਿਉਂਕਿ ਮੰਨ ਲਓ ਇੱਕ ਗਾਹਕ ਨੇ ਲੈਣਾ ਹੈਗਾ, ਮੰਨ ਲਓ ਚਾਹੇ 10,000 ਦਾ, ਚਾਹੇ 5000 ਦਾ ਕੱਪੜਾ, ਇੱਕ ਨੇ ਲੈਣਾ ਹੈ 400-500 ਦਾ ਸੂਟ, ਉਸ ਟਾਈਮ ਮੇਰੇ ਲਈ ਔਖਾ ਹੋ ਜਾਂਦਾ। ਸੋ ਇਹਦੇ 'ਚ ਬੁਰਾ ਨਹੀਂ ਮੰਨਣ ਵਾਲੀ ਗੱਲ ਹੈ ਜੀ। ਤਦ ਤੱਕ ਲਈ ਹੁਣ ਧੰਨਵਾਦ, ਫਿਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ।